ਪਿੰਡ ਪੂਰੀ ਸਪੋਰਟ
ਪਿੰਡ ਪੂਰੀ ਸਪੋਰਟ ਕਰਦਾ, ਹਾਂ, ਕਦੇ ਮਨਾ ਨਹੀਂ ਕੀਤਾ ਸਾਨੂੰ ਕਿਸੇ ਨੇ।
ਇਹ ਟੀਮ ਆ ਜੀ ਜਿਹੜੀ 45 ਕਿਲੋ ਦੇ ਵਿੱਚ ਲੜਕੀਆਂ ਪਿੰਡ ਕੋਟ ਬਖਤੂ ਜ਼ਿਲ੍ਹਾ ਬਠਿੰਡਾ ਦੇ ਵਿੱਚੋਂ ਸੈਕੰਡ ਪੋਜੀਸ਼ਨ ਤੇ ਆਈਆਂ ਨੇ ਫਾਈਨਲ ਮੈਚ ਦੇ ਵਿੱਚੋਂ। ਤੇ ਆਪਾਂ ਇਹਨਾਂ ਨੂੰ ਇਹਨਾਂ ਦੀ ਜਿਹੜੀ ਇਹਨਾਂ ਨੂੰ ਟਰਾਫੀ ਮਿਲੀ ਆ ਤੇ ਆਪਾਂ ਇਹਨਾਂ ਦਾ ਨਾਮ
ਤਾੜੀਆਂ ਮਾਰ ਦਿਓ ਸ਼ੁਭ ਦੇ ਨਾਂ ਤੇ। ਇਹਦਾ ਨਾਮ ਸ਼ੁਭ ਹੈ ਬਾਈ।
ਹਾਂਜੀ।
ਬਾਈ ਜਰਮਨਜੀਤ ਦੀ ਕੁੜੀ ਹੈਗੀ।
ਅੱਛਾ ਜੀ।
ਠੀਕ ਹੈ, ਇਹਨਾਂ ਨੂੰ ਅਸੀਂ ਇਹ ਕਹਦੇ ਵੀ ਧੁੱਪੇ ਬੈਠੇ ਰਹੋ, ਇਹ ਧੁੱਪੇ ਬੈਠੇ ਰਹਿਣਗੇ, ਇੰਨੇ ਆਗਿਆਕਾਰੀ ਜਵਾਕ ਨੇ।
ਅੱਛਾ, ਹਾਂਜੀ, ਨਾਮ ਦੱਸ ਦਿਓ।
ਪ੍ਰਵੀਨ ਕੌਰ ਜੀ।
ਅੱਛਾ, ਜਾਫੀ ਜਾਂ ਰੇਡਰ?
ਰੇਡਰ ਜੀ।
ਚਲੋ ਕੋਈ ਗੱਲ ਨਹੀਂ।
ਕਮਲਦੀਪ ਕੌਰ।
ਹਾਂਜੀ।
ਜਾਫੀ। ਨਵਜੋਤ ਕੌਰ ਜੀ।
ਹਾਂਜੀ।
ਜਾਫੀ। ਬੇਅੰਤ ਕੌਰ ਜੀ, ਰੇਡਰ।
ਅਨਮੋਲਦੀਪ ਜੀ।
ਹਾਂਜੀ।
ਰਮਨਦੀਪ ਕੌਰ, ਰੇਡਰ।
ਰੇਡਰ। ਇਹ ਬੈਸਟ ਰੇਡ
ਭੁੱਲਰ ਜੀ, ਸਨਮਾਨ ਆ ਜਿਹੜਾ ਲੋਕਾਂ ਨੇ ਇਹਨੂੰ ਖੁਸ਼ ਹੋ ਕੇ ਦਿੱਤਾ ਹੈਗਾ।
ਅੱਛਾ।
ਤੇ ਵੀ
ਸ਼ੁਭਦੀਪ ਸ਼ੁਭ ਜੀ, ਰੇਡਰ। ਕਵਲਜੀਤ ਕੌਰ ਜੀ, ਜਾਫੀ। ਜੋਤ ਕੌਰ ਜੀ, ਜਾਫੀ। ਗੰਗਾ ਕੌਰ, ਜਾਫੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦਰਸ਼ਕੋ, ਜਿਹੜੀਆਂ ਗਰਾਊਂਡ ਦੀਆਂ ਪਿੰਡ ਬੰਗੀ ਦੀਪਾ ਦੀਆਂ ਵੀਡੀਓ ਆਪਾਂ ਪਹਿਲਾਂ ਹੀ ਪਾਉਂਦੇ ਹੁੰਦੇ ਹੈਗੇ, ਤੇ ਉਹਨਾਂ ਦੇ ਇੱਕ ਅੱਗੇ ਹੋਰ ਉਹਨਾਂ ਨੇ ਮਤਲਬ ਮੀਲ ਪੱਥਰ ਗੱਡਿਆ ਹੈਗਾ ਇੱਕ, ਤੇ ਉਹ ਜਿਹੜਾ ਹੈਗਾ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਇਹ ਬੱਚੇ ਗੇਮਾਂ ਦੇ ਵਿੱਚ ਗਏ ਸੀ ਇਸ ਗਰਾਊਂਡ ਤੋਂ ਇਲਾਵਾ ਹੋਰ ਨੇੜੇ ਪਿੰਡਾਂ ਦੇ ਵਿੱਚ, ਤੇ ਉੱਥੇ ਇਹਨਾਂ ਦੀ ਕੀ ਪ੍ਰਾਪਤੀ ਹੋਈ ਆ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੇ ਜਿਹੜੇ ਕੋਚ ਨੇ ਗਗਨ, ਇਹ ਆਪਾਂ ਨੂੰ ਦੱਸਣਗੇ। ਹਾਂਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ ਭੁੱਲਰ ਜੀ ਸਾਰਿਆਂ ਨੂੰ ਮੇਰੇ ਵੱਲੋਂ, ਮੇਰੀ ਪੂਰੀ ਅਕੈਡਮੀ ਵੱਲੋਂ, ਜਸਪਾਲ ਬਾਬਾ, ਅਨਮੋਲ ਖੜਾ ਹੈ।
ਹਾਂਜੀ।
ਤੇ ਭੁੱਲਰ ਜੀ, ਕੱਲ ਅਸੀਂ ਕੋਟ ਬਖਤੂ ਪਿੰਡ ਗਏ ਸੀ ਟੂਰਨਾਮੈਂਟ ਤੇ।
ਹਾਂਜੀ।
ਉੱਥੇ ਸਾਡੇ ਬੱਚਿਆਂ ਨੇ ਰੇਸਾਂ ਭੱਜੇ ਸੀਗੇ।
ਹਾਂਜੀ।
ਤੇ ਕੁੜੀਆਂ ਦੇ ਕਬੱਡੀ ਦੇ ਮੈਚ ਸੀਗੇ।
ਅੱਛਾ ਜੀ।
ਇਹਨਾਂ ਬੱਚਿਆਂ ਦੇ ਵਧੀਆ ਪ੍ਰਾਪਤੀਆਂ ਰਹੀਆਂ।
ਹੂੰ ਹੂੰ।
ਤੇ ਜਿਹੜੇ ਬੱਚੇ ਰੇਸਾਂ ਭੱਜੇ ਸੀਗੇ, ਕੇਵਲ ਕੇਵਲ ਤਕਰੀਬਨ ਸਾਡੇ ਬੱਚੇ ਸਾਰੇ ਹੀ ਵਿਨ ਰਹੇ।
ਅੱਛਾ ਜੀ।
ਤੇ ਕੁੜੀਆਂ ਦੀਆਂ ਦੋ ਟੀਮਾਂ ਖੜਾਈਆਂ ਸੀ।
ਹੂੰ ਹੂੰ।
ਇੱਕ ਟੀਮ ਸਾਡੀ ਲੂਜ਼ ਕਰ ਗਈ ਸੀ, ਇੱਕ ਟੀਮ ਸਾਡੀ ਵਿਨ ਰਹੀ। ਠੀਕ ਹੈ, ਜਿਹਦੇ ਵਿੱਚ
ਇੱਕ ਮਿੰਟ, ਉੱਥੇ ਜਿਹੜਾ ਉਹ ਸੀਗਾ ਜੀ, ਮਤਲਬ ਜਿਹੜਾ ਪ੍ਰੋਗਰਾਮ ਕੀ ਸੀ ਮਤਲਬ ਉਹ?
ਪ੍ਰੋਗਰਾਮ ਐਥਲੈਟ ਮੀਟ ਸੀ ਉਹਨਾਂ ਦੀ।
ਹਾਂਜੀ।
ਫੁੱਟਬਾਲ ਦੇ ਮੈਚ ਸੀ, ਕੁੜੀਆਂ ਦੇ ਕਬੱਡੀ ਦੇ ਮੈਚ ਸੀ, ਵਧੀਆ ਟੂਰਨਾਮੈਂਟ ਸੀ ਕੋਟ ਬਖਤੂ ਪਿੰਡ।
ਕੋਟ ਬਖਤੂ ਪਿੰਡ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਹੋਇਆ ਸੀ ਕਬੱਡੀ ਦੀ ਟੀਮ ਵਾਸਤੇ।
ਅੱਛਾ ਜੀ।
ਤੇ ਰੇਸਾਂ ਵਾਸਤੇ।
ਹਾਂਜੀ।
ਤੇ ਉਹਦੇ ਵਿੱਚ ਆਪਣੇ ਬੱਚੇ ਸਾਰਿਆਂ ਨੇ ਵਧੀਆ ਆਪਣਾ ਬੈਸਟ ਪਰਫਾਰਮੈਂਸ ਦਿੱਤੀ, ਤੇ ਜਿਹਦੇ ਵਿੱਚ ਕਈ ਬੱਚੇ ਸੈਕੰਡ, ਫਸਟ ਐਵੇਂ ਦੀਆਂ ਪੋਜੀਸ਼ਨਾਂ ਸਾਰਿਆਂ ਦੀਆਂ ਆਈਆਂ। ਤਕਰੀਬਨ ਆਪਣੇ ਜਿੰਨੇ ਮੁੰਡੇ ਐਥਲੀਟ ਭੱਜੇ ਸੀ ਸਾਰਿਆਂ ਦੀਆਂ ਪੋਜੀਸ਼ਨਾਂ, ਜਿੰਨੀਆਂ ਕੁੜੀਆਂ ਭੱਜੀਆਂ ਸੀ ਸਾਰਿਆਂ ਦੀਆਂ ਪੋਜੀਸ਼ਨਾਂ ਆਈਆਂ ਹੋਈਆਂ ਨੇ।
ਅੱਛਾ।
ਉਹਨਾਂ ਨੇ ਬੱਚਿਆਂ ਨੂੰ ਮੰਨ ਕੇ ਚਲੋ ਵੀ ਮੈਡਲਾਂ ਦੇ ਨਾਲ ਨਾਲ ਟਰੋਫੀ ਤੇ ਨਾਲ ਕਿੱਟਾਂ ਵਗੈਰਾ ਚ ਲੋਅਰਾਂ ਵਗੈਰਾ ਦਿੱਤੀਆਂ ਨੇ ਤੇ ਵਧੀਆ ਸਾਡਾ ਮਾਣ ਸਨਮਾਨ ਕੀਤਾ। ਤੇ ਕੁੜੀਆਂ ਦੇ ਜਿਹੜੇ ਕਬੱਡੀ ਦੇ ਮੈਚ ਹੋਏ ਸੀ, ਉਹਦੇ ਨਗਦ ਰਾਸ਼ੀ ਦਿੱਤੀ ਹੈ।
ਹਾਂਜੀ, ਅੱਛਾ।
ਤੇ ਟਰਾਫੀ ਨਾਲ ਸਨਮਾਨ ਹੋਈ ਹੈ ਸਾਡੀ ਟੀਮ।
ਜਿਹੜਾ ਉਹ ਕਬੱਡੀ ਸੀ ਕੁੜੀਆਂ ਦੇ, ਉਹ ਕਿੰਨੇ ਕਿਲੋ ਭਾਰ ਦੇ ਵਿੱਚ ਹੋਈ?
ਉਹ 45 ਕਿਲੋ ਭਾਰ ਦੇ ਸੀ ਭੁੱਲਰ ਜੀ।
ਅੱਛਾ ਜੀ।
ਤੇ ਉਹ 45 ਕਿਲੋ ਦੇ ਵਿੱਚ ਤਕਰੀਬਨ ਤਕਰੀਬਨ ਆਪਣੇ ਬੱਚੇ 45 ਥੋੜੇ ਜ਼ਿਆਦੇ ਨੇ, ਪਰ ਸੀਮਿਤ ਕੁੜੀਆਂ ਸੀ ਜਿਹੜੀਆਂ ਆਪਣੀਆਂ ਖੇਡੀਆਂ ਸੀ, ਜਿਨ੍ਹਾਂ ਦਾ weight 45 ਦੇ ਅੰਡਰ ਅੰਡਰ ਸੀਗਾ।
ਉੱਥੇ ਪੋਜੀਸ਼ਨ ਜਿਹੜੀ ਆਪਾਂ ਨੂੰ ਮਤਲਬ ਕਿ ਕਿਹੜੀ ਹਾਸਲ ਹੋਈ ਹੈ?
ਪੋਜੀਸ਼ਨ ਨੂੰ ਸੈਕੰਡ ਪੋਜੀਸ਼ਨ ਹਾਸਲ ਹੋਈ ਹੈ ਕੁੜੀਆਂ ਦੀ ਕਬੱਡੀ ਟੀਮ ਚੋਂ, ਤੇ ਮੁੰਡਿਆਂ ਦੀਆਂ ਅਲੱਗ-ਅਲੱਗ ਪੋਜੀਸ਼ਨਾਂ, ਜਿਵੇਂ ਦੌੜਾਂ ਭੱਜੇ ਸੀ, ਇਹਨਾਂ ਦੀਆਂ ਅਲੱਗ-ਅਲੱਗ ਪੋਜੀਸ਼ਨਾਂ ਹਾਸਲ ਹੋਈਆਂ।
ਤੇ ਜਿਹੜੀ ਕੁੜੀਆਂ ਦੀ ਆਪਾਂ ਨੂੰ ਮਤਲਬ ਪੋਜੀਸ਼ਨ ਹਾਸਲ ਹੋਈ ਹੈ ਕਬੱਡੀ ਚੋਂ, ਉਹ ਕਿੰਨੀਆਂ ਕੁ ਟੀਮਾਂ ਆਈਆਂ ਸੀ ਉੱਥੇ?
ਟੀਮਾਂ ਕਾਫੀ ਸੀਗੀਆਂ ਭੁੱਲਰ ਜੀ, ਕਾਫੀ ਟੀਮਾਂ ਨੂੰ ਪਛਾੜ ਕੇ ਤੇ ਆਪਣੀ ਟੀਮ ਫਾਈਨਲ ਖੇਡੀ ਹੈ, ਫਾਈਨਲ 'ਚ ਲੂਜ਼ ਕਰ ਗਈ।
ਅੱਛਾ ਜੀ।
ਚਲੋ ਉਤਰਾਅ ਚੜ੍ਹਾਅ ਹੁੰਦਾ ਹੈ, ਪਰ ਅਸੀਂ ਖੁਸ਼ ਆ ਇਹਨਾਂ ਦੀ ਮੰਨ ਕੇ ਪਰਫਾਰਮੈਂਸ ਤੋਂ ਕਿ ਥੋੜੀ ਤਗੜੀ ਟੀਮ ਸੀ, ਉਹਨੂੰ ਲਗਾਤਾਰ ਹੋ ਗਏ 3.5 ਸਾਲ ਖੇਡੀ ਨੂੰ, ਜਿਹਨਾਂ ਮੈਚ ਸੀ ਸਾਡਾ।
ਹਾਂਜੀ।
ਤੇ ਆਪਣੀਆਂ ਕੁੜੀਆਂ ਤਾਂ ਹਜੇ 7-8 ਮਹੀਨੇ ਹੋਏ ਨੇ ਭੁੱਲਰ ਜੀ, ਤੁਹਾਨੂੰ ਪਤਾ ਹੀ ਹੈ।
ਅੱਛਾ ਜੀ।
ਤੁਸੀਂ ਜੁੜੇ ਰਹਿੰਦੇ ਹੋ ਸਾਡੇ ਨਾਲ।
ਹਾਂਜੀ ਹਾਂਜੀ।
ਹਾਂ, ਤੇ ਉਹ ਟੀਮ ਥੋੜੀ ਭਾਰੀ ਸੀਗੀ। ਚਲੋ ਅਸੀਂ ਫਿਰ ਵੀ ਆਪਦੀ ਵਧੀਆ ਪ੍ਰਾਪਤੀ ਸਮਝਦੇ ਹਾਂ ਵੀ ਇੰਨੀਆਂ ਟੀਮਾਂ ਨੂੰ ਪਛਾੜ ਕੇ ਛੋਟੀਆਂ ਛੋਟੀਆਂ ਬੱਚੀਆਂ ਨੇ ਪਿੰਡ ਦਾ ਨਾਂ ਰੌਸ਼ਨ ਕੀਤਾ, ਇਹਦੇ ਚ ਪਿੰਡ ਵਧਾਈ ਦੇ ਪਾਤਰ ਹੈ।
ਹਾਂਜੀ ਹਾਂਜੀ।
ਭੁੱਲਰ ਜੀ, ਸਾਡੀ ਸਾਰਾ ਪਿੰਡ ਸਪੋਰਟ ਕਰਦਾ ਹੈ।
ਹਾਂਜੀ।
ਠੀਕ ਹੈ, ਕੋਈ ਵੀ ਕਿਸੇ ਵੀ ਚੀਜ਼ ਪੱਖੋਂ ਮੰਨ ਕੇ ਸਾਨੂੰ ਮਨਾ ਨਹੀਂ ਹੁੰਦਾ।
ਹੂੰ ਹੂੰ।
ਜਿਵੇਂ ਕੋਈ ਟਰੈਕਟਰ ਵਾਹਾ ਵਾਹੁਣਾ, ਗਰਾਊਂਡ ਵਾਹੁਣਾ ਗਾ, ਜਾਂ ਕਿਤੇ ਬੱਚਿਆਂ ਨੂੰ ਲੈ ਕੇ ਆਉਣਾ, ਕਿਸੇ ਦੀ ਗੱਡੀ ਦੀ ਜ਼ਰੂਰਤ ਪੈ ਜੇ। ਕੱਲ ਬਾਈ ਜਰਮਜੀਤ ਆਪਦਾ ਟਾਈਮ ਤੋਂ ਟਾਈਮ ਕੱਢ ਕੇ ਸਾਰੇ ਬੱਚਿਆਂ ਨੂੰ ਸਾਨੂੰ ਨਾਲ ਲੈ ਕੇ ਗਿਆ, ਬੱਚਿਆਂ ਨੂੰ ਲੈ ਗਿਆ, ਸਾਨੂੰ ਲੈ ਕੇ ਗਿਆ, ਆਪਦੇ ਖਰਚੇ ਤੇ ਲੈ ਕੇ ਗਿਆ ਵਿਚਾਰਾ। ਤੇ ਤੁਹਾਨੂੰ ਪਤਾ ਹੀ ਹੈ ਟਾਈਮ ਤਾਂ ਅੱਜ ਕੱਲ੍ਹ ਕਿਹਦੇ ਕੋਲ ਹੈ।
ਦਰਸ਼ਕੋ, ਇਹ ਜਿਹੜੇ ਬੱਚੇ ਹੈਗੇ 1-1.5 ਸਾਲ ਦੇ ਵਿੱਚ ਮਤਲਬ ਇੰਨੇ ਵਧੀਆ ਇਹਨਾਂ ਦੀ ਤਿਆਰੀ ਹੋ ਗਈ ਵੀ ਜਿਹੜੇ 3 ਸਾਲ ਜਾਂ 4 ਸਾਲ ਦੇ ਜਿਹੜੇ ਪਹਿਲਾਂ, ਚਲੋ ਉਹ ਵੀ ਮਿਹਨਤ ਕਰਦੇ ਆ ਬੱਚੇ, ਤੇ ਉਹਨਾਂ ਦੇ ਨਾਲ ਇਹਨਾਂ ਨੇ ਪੂਰਾ ਟੱਕਰ ਦਿੱਤੀ ਆ ਤੇ ਹੋਰ ਟੀਮਾਂ ਨੂੰ ਪਛਾੜਦੇ ਹੋਏ ਫਾਈਨਲ 'ਚ ਪਹੁੰਚ ਗਏ ਤੇ ਫਾਈਨਲ 'ਚੋਂ ਦੂਸਰਾ ਸਥਾਨ ਪ੍ਰਾਪਤ ਕੀਤਾ ਨਾ।
ਹਾਂ, ਦੂਸਰਾ ਸਥਾਨ ਪ੍ਰਾਪਤ ਕੀਤਾ।
ਹਾਂ, ਮਤਲਬ ਸ਼ੁਰੂਆਤ 7-8 ਮਹੀਨੇ ਜਿਹੜੀ ਕੀਤੀ ਆ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਇਹ ਤੋਂ ਇਲਾਵਾ ਹੋਰ ਵੀ ਪਹਿਲਾਂ ਇਹ ਜਾਂਦੇ ਰਹੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਜਿਹੜੇ?
ਹਾਂ ਭੁੱਲਰ ਜੀ, ਜਾਂਦੇ ਰਹੇ ਅਸੀਂ, ਬੱਲੂਆਣੇ ਗਏ ਸੀਗੇ। ਬੱਲੂਆਣੇ ਸਾਡੀ ਟੀਮ ਨੇ ਸੈਮੀਫਾਈਨਲ ਮੈਚ ਲੂਜ਼ ਕੀਤਾ ਜੋ, ਉੱਥੇ ਵੀ ਕਈ ਟੀਮਾਂ ਨੂੰ ਪਛਾੜਿਆ।
ਅੱਛਾ ਜੀ।
ਤੇ ਗੱਲ ਕਰ ਸੈਮੀਫਾਈਨਲ ਲੂਜ਼ ਕੀਤਾ ਜੋ, ਉੱਥੇ ਸਾਡੀ ਕੋਈ ਪੋਜੀਸ਼ਨ ਨਹੀਂ ਆਈ।
ਹਾਂਜੀ।
ਹਾਂ, ਇੱਥੇ ਅਸੀਂ ਮੰਨ ਕੇ ਸੈਕਿੰਡ ਰਹੇ ਹਾਂ, ਉੱਥੇ ਅਸੀਂ ਸੈਮੀਫਾਈਨਲ 'ਚ।
ਵੀ ਆਪਣੇ ਨੇੜੇ ਤੇੜੇ ਜੇਕਰ ਕੋਈ ਟੂਰਨਾਮੈਂਟ ਆ ਉੱਥੇ ਤੁਸੀਂ ਪਹੁੰਚ ਜਾਂਦੇ ਹੋ।
ਹਾਂ ਪਹੁੰਚ ਜਾਂਦੇ ਭੁੱਲਰ ਜੀ।
ਤੇ ਉਹ ਜਿਹੜੇ ਪਹੁੰਚਦੇ ਹੋ ਉਹ ਗੱਡੀ ਵਗੈਰਾ ਉਹ?
ਉਹ ਗੱਡੀ ਵਗੈਰਾ ਤੁਹਾਨੂੰ ਪਤਾ ਹੀ ਹੈ ਪਿੰਡ ਤੋਂ ਸਹਿਯੋਗ ਹੋ ਜਾਂਦਾ, ਜਾਂ ਕੋਈ ਮੰਨ ਕੇ ਚਲੋ ਕੱਲ ਬਾਈ ਜਰਮਜੀਤ ਨੂੰ ਲੈ ਕੇ, ਪਹਿਲਾਂ ਬਾਈ ਮਨਪ੍ਰੀਤ ਗੁੱਲੂ ਆ ਸਲੈਸ਼ ਲੋ ਵਾਲਾ ਮੁੰਡਾ, ਉਹਦੀ ਗੱਡੀ ਲੈਣੇ, ਕਪਤਾਨ ਰੌਲਾ ਦੀਆਂ ਗੱਡੀਆਂ ਸਾਡੇ ਕੋਲੇ, ਲਵੇਲਾ ਸਾਡੀਆਂ ਆਪਦੀਆਂ।
ਹੂੰ। ਹਾਂ ਹਾਂ ਹਾਂ। ਪਿੰਡ ਪੂਰੀ ਸਪੋਰਟ ਕਰ ਰਿਹਾ।
ਪਿੰਡ ਪੂਰੀ ਸਪੋਰਟ ਕਰਦਾ, ਹਾਂ, ਕਦੇ ਮਨਾ ਨਹੀਂ ਕੀਤਾ ਸਾਨੂੰ ਕਿਸੇ ਨੇ।
ਹੂੰ ਹੂੰ। ਉਹਨਾਂ ਦੇ ਮੈਡਲ ਤੇ ਇਹ ਟਰੋਫੀ ਹੈਗੀ, ਇਹ ਆਪਾਂ ਉਹਨਾਂ ਨੂੰ ਖੜੇ ਕਰਕੇ ਨਾਮ ਬੱਚਿਆਂ ਦੇ ਤੇ ਉਹ ਵੀ ਥੋੜਾ ਥੋੜਾ ਦੱਸਾਂਗੇ ਵੀ ਇਹਨੂੰ ਕਾਹਦੇ ਵਿੱਚੋਂ ਇਨਾਮ ਮਿਲਿਆ, ਉਹਨੂੰ ਕਾਹਦੇ ਵਿੱਚੋਂ, ਉਹ ਥੋੜਾ ਜਿਹਾ ਦੱਸ ਦਿਓ ਸਾਨੂੰ।
ਸਭ ਤੋਂ ਪਹਿਲਾਂ ਬਈ ਗੁੜੀਆ ਸਾਡੀ ਸ਼ੁਭ, ਉਹ ਤਕਰੀਬਨ 2 ਰੇਸਾਂ ਭੱਜੀ ਸੀ।
ਹਾਂਜੀ।
ਤਾੜੀਆਂ ਮਾਰ ਦੋ ਸ਼ੁਭ ਦੇ ਨਾਂ ਤੇ। ਇਹਦਾ ਨਾਮ ਸ਼ੁਭ ਹੈ ਬਾਈ, ਤੇ ਬਾਈ ਜਰਮਜੀਤ ਦੀ ਕੁੜੀ ਹੈਗੀ, ਠੀਕ ਹੈ।
ਹਾਂਜੀ। ਅੱਛਾ ਜੀ।
ਤੇ ਇਹਦੇ ਮਾਪਿਆਂ ਨੂੰ ਵੀ ਇਹਦੇ ਤੇ ਮਾਣ ਆ, ਸਾਨੂੰ ਵੀ ਮਾਣ ਹੈ।
ਹਾਂਜੀ।
ਇੱਕ ਰੇਸ ਤੋਂ ਇਹ ਫਸਟ ਵਿਨ ਕੀਤਾ ਇਹਨੇ 200 ਮੀਟਰ ਚੋਂ, ਤੇ ਦੂਜੀ ਰੇਸ ਤੋਂ ਇਹਨੇ ਥਰਡ ਵਿਨ ਕੀਤਾ, ਹਨਾ, ਸੈਕੰਡ ਵਿਨ ਕੀਤਾ, ਸੌਰੀ।
ਹਾਂਜੀ। ਹਾਂਜੀ। ਠੀਕ ਹੈ। ਹੂੰ ਹੂੰ।
ਠੀਕ ਹੈ, ਬਹੁਤ ਵਧੀਆ ਭੱਜੀ ਦੀ, ਵਧੀਆ ਪਰਫਾਰਮੈਂਸ ਸੀ।
ਹਾਂ, ਸਾਰੇ ਬੱਚਿਆਂ ਬਾਰੇ ਦੱਸ ਦਿਓ ਜਿਹੜੇ ਜਿਹਨਾਂ ਨੂੰ ਮੈਡਲ ਮਿਲਿਆ।
ਹਾਂ ਹਾਂ, ਉਸ ਤੋਂ ਬਾਅਦ ਬੈਠ ਜਾ ਬੇਟਾ ਪ੍ਰਵੀਨ,
ਇਹਦੇ ਲਈ ਵੀ ਤਾੜੀਆਂ ਮਾਰ ਦਿਓ।
ਪ੍ਰਵੀਨ ਲਈ ਤਾੜੀਆਂ ਮਾਰ ਦਿਓ।
ਇਹ ਸਰਦਾਰ ਲਾਲਾ ਸਿੰਘ ਦੀ ਬੇਟੀ ਹੈ।
ਹਾਂਜੀ।
ਤੇ ਇਹ ਕੁੜੀ ਕਬੱਡੀ ਬਹੁਤ ਸੋਹਣੀ ਖੇਡਦੀ ਹੈ ਭੁੱਲਰ ਜੀ।
ਅੱਛਾ ਜੀ।
ਇਹ ਕੱਲੀਆਂ ਕੱਲੀਆਂ ਟੀਮਾਂ ਨੂੰ ਮਾਤ ਪਾ ਜਾਂਦੀ ਹੈ, ਇੰਨੇ ਵਧੀਆ ਜੱਫੇ ਲਾਉਂਦੀ ਹੈ।
ਠੀਕ ਹੈ ਜੀ।
ਠੀਕ ਹੈ, ਇਹਨੇ ਇਹ ਭੱਜੀ ਸੀ 200 ਮੀਟਰ, ਇਹਨੇ ਤੀਜਾ ਸਥਾਨ ਹਾਸਲ ਕੀਤਾ ਪੁੱਤ, ਇਹਨੇ ਤੀਜਾ ਸਥਾਨ ਹਾਸਲ ਕੀਤਾ 200 ਮੀਟਰ ਚੋਂ।
ਠੀਕ ਹੈ ਜੀ।
ਹਾਂਜੀ।
ਅਗਲਾ ਬੱਚਾ?
ਅਗਲਾ ਬੱਚਾ ਹੈਗਾ ਹੈਪੀ।
ਹਾਂਜੀ।
ਭੁੱਲਰ ਜੀ, ਜਦੋਂ ਆਪਾਂ ਕੋਈ ਮੰਨ ਕੇ ਚੱਲ ਵੀ ਪੰਜਾਬ ਪੁਲਿਸ ਦੇ ਕੋਈ ਵੀ ਟ੍ਰਾਇਲ 800 ਮੀਟਰ ਰੇਸ ਹੁੰਦੀ ਹੈ ਉਹਦੇ ਚ, ਉਹ ਰੇਸ ਮੰਨ ਕੇ 800 ਮੀਟਰ ਭੱਜੀ ਹੈਪੀ।
ਹਾਂਜੀ। ਇਹ?
ਹਾਂ, ਹੈਪੀ ਨੇ ਤੀਜਾ ਸਥਾਨ ਪ੍ਰਾਪਤ ਕੀਤਾ ਹੈਗਾ।
ਅੱਛਾ।
ਉਹ ਰੇਸ ਦੇ ਦੋ ਚੱਕਰ ਲਾਉਣੇ ਟਰੈਕ ਦੇ 400 ਮੀਟਰ ਬਹੁਤ ਔਖੇ ਹੁੰਦੇ ਆ, ਮੁੰਡਿਆਂ ਦਾ ਮੰਨ ਕੇ ਸਾਹ ਫੁੱਲਣ ਲੱਗ ਜਾਂਦਾ।
ਅੱਛਾ।
ਇਹਨੇ ਤੀਜਾ ਸਥਾਨ ਹਾਸਲ ਕੀਤਾ ਹੈਪੀ ਨੇ। ਇਹ ਨਿੱਕਾ ਸਿੰਘ ਦੀ ਬੇਟੀ ਹੈ ਤੇ ਹੈਪੀ ਇਹਦਾ ਨਾਮ। ਕਲੈਪਿੰਗ ਕਰ ਦਿਓ ਵੀ ਇਹਦੇ ਨਾਂ ਤੇ।
ਤਾੜੀਆਂ ਹੋਰ ਮਾਰ ਦਿਓ ਇਹਦੇ ਲਈ। ਅਗਲਾ ਬੱਚਾ ਦੱਸ ਦਿਓ।
ਅਗਲਾ ਵੀ ਅਨਮੋਲ। ਭੁੱਲਰ ਜੀ, ਇਹ ਪੀਤੇ ਮਿਸਤਰੀ ਕੁੜੀ ਹੈ ਰੁੱਗੂ ਬੰਗੀ ਤੋਂ।
ਅੱਛਾ ਜੀ।
ਹਾਂ, ਇਹਨੂੰ ਸਾਡੇ ਨੂੰ ਜਿੱਦੇ ਮੰਨ ਕੇ ਅਸੀਂ ਗਰਾਊਂਡ ਸਟਾਰਟ ਕੀਤਾ, ਇਹ ਇਹਨਾਂ ਨਾਲ ਆਉਂਦੀ ਸੁੱਭੋ ਹੋਰਾਂ ਦੇ।
ਅੱਛਾ ਜੀ।
ਤੇ ਇਹ ਉਦੇ ਦੀ ਆਉਂਦੀ ਹੈ ਸਾਡੇ ਕੋਲੇ। ਇਹ ਦੋ ਰੇਸਾਂ ਭੱਜੇ, ਦੋ ਰੇਸਾਂ ਭੱਜਿਆ ਤਾਂ ਇੱਕ ਰੇਸ ਭੱਜੀ ਹੈ। ਇਹ ਕਿੰਨਵਾਂ ਸਥਾਨ ਸੀ ਤੇਰਾ? ਤੀਜਾ ਸਥਾਨ ਹਾਸਲ ਕੀਤਾ ਇਹਨੇ। 200 400 ਮੀਟਰ ਤੋਂ ਭੱਜੀ ਸੀ, ਤੀਜਾ ਸਥਾਨ ਹਾਸਲ ਕੀਤਾ ਇਹਨੇ। ਬਹੁਤ ਮਿਹਨਤੀ ਕੁੜੀ ਹੈ ਵੀ, ਵਧੀਆ ਮੰਨ ਕੇ ਸਾਡੇ ਲਈ ਕਹੋ ਕਰਦੀ ਹੈ।
ਹਾਂਜੀ ਹਾਂਜੀ।
ਬੈਠ ਜਾ ਬੇਟਾ। ਚਾਰ ਹੀ ਬੱਚੇ ਸੀ ਨਾ? 200 ਮੀਟਰ ਭੱਜੇ ਸੀ, 800, ਹਾਂ, 800 ਤੇ 2, 800 ਭੱਜੇ ਸੀਗੇ, ਫਸਟ ਸਥਾਨ ਪ੍ਰਾਪਤ ਕੀਤਾਗਾ ਬੰਟੀ ਨੇ।
800 ਤੇ 2 ਕਿਲੋਮੀਟਰ।
ਹੂੰ।
ਭੁੱਲਰ ਜੀ, ਮੇਰੇ ਮਾਮਾ ਜੀ ਦਾ ਬੇਟਾ ਇਹ।
ਅੱਛਾ।
ਇਹ ਜਿੱਦੇ ਦਾ ਹੀ ਅਸੀਂ ਸਾਡੇ ਨਾਲ ਕਬੱਡੀ ਮੰਨ ਕੇ ਖੇਡਣ ਲੱਗਿਆ ਸੀ, ਕੋਟ ਬਖਤੂ ਤੋਂ ਸ਼ੁਰੂਆਤ ਕੀਤੀ ਸੀ 2 ਸਾਲ ਪਹਿਲਾਂ, ਉਦੇ ਦੇ ਹੀ ਖੇਡਦਾ ਸਾਡੇ ਨਾਲ ਇਹ।
ਹੂੰ ਹੂੰ। ਅੱਛਾ ਜੀ।
ਤੇ ਇਹ ਮੰਨ ਕੇ ਚੱਲ ਵੀ ਮੈਚਾਂ ਮੁੱਚ ਤੇ ਆਉਂਦਾ, ਪਿੰਡ ਲਾਉਂਦਾ ਪ੍ਰੈਕਟਿਸ, ਪਰ ਆਪਣੀ ਟੀਮ ਦਾ ਪੱਕਾ ਹਿੱਸਾ ਹੈਗਾ।
ਅੱਛਾ।
ਤੇ ਹਾਂ, ਮੇਰੇ ਨਾਲ ਹੀ ਜੁੜਿਆ ਸੀਗਾ ਇਹ ਮੰਨ ਕੇ ਚਲੋ।
ਕਬੱਡੀ ਦੀ ਟੀਮ ਦਾ। ਹੂੰ।
ਤੇ ਇਹ ਕੱਲ ਭੱਜਿਆ, ਆਪਣੇ ਪਿੰਡ ਲਈ ਭੱਜਦਾ ਇਹ।
ਅੱਛਾ ਜੀ।
ਠੀਕ ਆ, ਕਿਤੇ ਵੀ ਗੇਮ ਖੇਡਣੀ ਆ, ਕਦੇ ਇਹਨੇ ਆਪਦੇ ਪਿੰਡ ਦਾ ਨਾਂ ਅਨਾਉਂਸ ਨਹੀਂ ਕਰਾਇਆ। ਕਿਤੇ ਵੀ ਅਸੀਂ ਮੈਚ ਲੱਗ ਗਏ, ਕਿਤੇ ਵੀ ਕੱਲ ਰੇਸਾਂ ਭੱਜਿਆ ਤੇ ਦੋ ਪੋਜੀਸ਼ਨਾਂ ਆਈਆਂ, ਇਹਨੇ ਆਪਦੇ ਪਿੰਡ ਦਾ ਨਾਂ ਅਨਾਉਂਸ ਨਹੀਂ ਕਰਾਇਆ, ਇਹਨੇ ਦੀਪਾ ਬੰਗੀ ਦਾ ਹੀ ਨਾਂ ਅਨਾਉਂਸ ਕਰਾਉਣਾ ਹੈਗਾ। ਠੀਕ ਆ, ਇਹਦਾ ਨਾਮ ਬੰਟੀ ਹੈਗਾ ਤੇ ਕੱਲ ਇਹਦੀ ਸੈਕੰਡ ਪੋਜੀਸ਼ਨ ਆਈ ਹੈ ਬੰਟੀ, ਆ ਸੈਕੰਡ ਪੋਜੀਸ਼ਨ ਆਈ ਹੈ। ਕਿਹੜੀ ਰੇਸ ਭੱਜਿਆ ਸੀ? 800 ਮੀਟਰ ਭੱਜਿਆ ਸੀਗਾ। ਕਲੈਪਿੰਗ ਕਰ ਦੋ ਬੰਟੀ ਦੇ।
ਇਹਦੇ ਲਈ ਵੀ ਤਾੜੀਆਂ ਜੀ। ਅਗਲਾ ਵੀ ਬੋਲ ਦੇ ਬੱਚਾ।
ਅਗਲਾ ਅਮਾਨਤ, ਇਹ ਤਾਂ ਜਾਣ ਪਛਾਣ ਦਾ ਮੁਹਤਾਜ ਨਹੀਂਗਾ।
ਹਾਂ, ਇਹਦੀ ਵੀਡੀਓ ਰਹਿੰਦੀ ਅਜੇ ਪਾਉਣ ਵਾਲੀ।
ਠੀਕ ਹੈ, ਇਹ ਕੱਲ ਇਹ ਵੀ ਭੱਜਿਆ, ਇਹ 800 ਭੱਜਿਆ ਸੀਗਾ।
ਅੱਛਾ ਜੀ।
ਇਹਦਾ ਤੀਜਾ ਸਥਾਨ ਅਮਾਨਤ, ਹਾਂ, ਇਹਦਾ ਤੀਜਾ ਸਥਾਨ ਹੈਗਾ ਤੇ ਬਹੁਤ ਸੋਹਣਾ ਭੱਜਿਆ ਇਹ 800। ਤੇ ਇਹਦਾ ਤੁਹਾਨੂੰ ਪਤਾ, ਇਹ ਤਾਂ ਲੋਕਾਂ ਲਈ ਮਿਸਾਲ ਆ ਮੁੰਡਾ।
ਹਾਂ, ਭਾਰ ਘੱਟ ਕਰਿਆ ਇਹਨੇ,
ਭਾਰ ਘੱਟ ਕੀਤਾ। ਕਲੈਪਿੰਗ ਕਰ ਦੋ ਵੀ ਅਮਾਨਤ ਦੇ ਨਾਂ ਤੇ।
ਬਿਨਾਂ ਕਿਸੇ ਪ੍ਰੋਡਕਟ ਤੋਂ ਭਾਰ ਘੱਟ ਕਰਿਆ।
ਹਾਂ ਹਾਂ।
ਅਗਲਾ ਬੱਚਾ।
ਚੌਥੇ ਨੰਬਰ ਤੇ ਇਹ ਸੁਖਜਿੰਦਰ ਸਿੰਘ ਆ, ਇਹ ਗੋਰੇ ਸਰਪੰਚ ਦਾ ਮੁੰਡਾ, ਨਵਾਂ ਸਰਪੰਚ ਆ।
ਅੱਛਾ ਜੀ। ਅੱਛਾ।
ਠੀਕ ਹੈ, ਇਹਦੀ ਉਮਰ ਕਿੰਨੀ ਕੁ ਉਮਰ ਆ ਭੁੱਲਰ ਜੀ, ਜਦੋਂ ਵੀ ਕ੍ਰਾਸ ਕੰਟਰੀ ਲੱਗੇ ਇਹਦੀ ਪੋਜੀਸ਼ਨ ਆਉਣੀ ਆਉਣੀ ਆ, ਪੂਰਾ ਪੱਕਾ ਐਥਲੀਟ ਆ ਇਹ।
ਹੂੰ।
ਤੇ ਬਹੁਤ ਸੋਹਣਾ ਭੱਜਿਆ, ਕੱਲ ਇਹਦੀ ਚੌਥੀ ਪੋਜੀਸ਼ਨ ਆਈ ਹੈ। ਤੇ ਕਲੈਪਿੰਗ ਕਰ ਦੋ ਸੁੱਖੇ ਦੇ ਨਾਂ ਤੇ।
ਤਾੜੀਆਂ ਵੀ ਇਹਦੇ ਲਈ।
ਪੰਜਵੇਂ ਨੰਬਰ ਤੇ ਇਹ ਨਾਨਕ ਸਿੰਘ ਹੈ।
ਅੱਛਾ ਜੀ।
ਇਹ ਵੀ ਮੁੰਡੇ ਨੂੰ ਸਾਡੇ ਨੂੰ ਹੋ ਗਏ ਸਾਲ ਸਾਡੇ ਨਾਲ ਜੁੜੇ ਹੋਏ ਨੂੰ। ਇਹ ਵਧੀਆ ਰਨਿੰਗ ਕਰਦਾ ਹੈ, ਕੱਲ ਇਹ ਭੱਜਿਆ, ਇਹਦੀ ਚੌਥੀ ਪੋਜੀਸ਼ਨ ਆਈ ਨਾਨਕ, ਪੰਜਵੀਂ ਪੋਜੀਸ਼ਨ ਆਈ ਹੈ।
ਹਾਂਜੀ।
ਤੇ ਇਹਨਾਂ ਨੂੰ ਵੀ ਸਨਮਾਨ ਕੀਤਾ ਉਹਨਾਂ ਨੇ ਜੀ, ਮੰਨ ਕੇ ਜਿਹੜੀਆਂ ਚੌਥੀ ਪੰਜਵੀਂ ਪੋਜੀਸ਼ਨ ਵਾਲਿਆਂ ਨੂੰ।
ਅੱਛਾ ਜੀ।
ਤੇ ਇਹ ਵਧੀਆ ਭੱਜਦਾ ਮੁੰਡਾ, ਕਲੈਪਿੰਗ ਕਰ ਦੋ ਵੀ ਨਾਨਕ ਦੇ ਨਾਂ ਤੇ।
ਬਸ ਭੁੱਲਰ ਜੀ, ਆਹੀ ਬੱਚੇ। ਹਾਂ, ਇੱਕ ਭੁੱਲਰ ਜੀ 2 ਕਿਲੋਮੀਟਰ ਵਾਟ ਭੱਜੇ ਸੀ ਆਪਣੇ ਬੱਚੇ।
ਅੱਛਾ ਜੀ।
2 ਕਿਲੋਮੀਟਰ ਵਾਟ, ਹੁਣ ਤੁਸੀਂ ਦੇਖ ਲਓ ਟਰੈਕ ਦੇ ਪੰਜ ਗੇੜੇ ਹੁੰਦੇ ਨੇ।
ਹੂੰ ਹੂੰ
ਤੇ ਪੰਜ ਗੇੜੇ ਲਾਉਣੇ ਬਹੁਤ ਔਖੇ ਨੇ। ਆਰਮੀ ਤਾਂ ਇਹ ਚਾਰ ਗੇੜੇ ਹੁੰਦੇ ਨੇ 1600 ਮੀਟਰ ਦੇ। ਤੇ ਦੋ ਮੁੰਡੇ ਭੱਜੇ ਸੀ ਆਪਣੇ ਤੇ ਇਹਨਾਂ ਨੇ ਪੋਜੀਸ਼ਨ ਹਾਸਲ ਕੀਤੀ ਹੈ।
ਕਿਹੜੇ ਨੇ ਉਹ ਦੋ ਬੱਚੇ?
ਦੋਨੇ ਖੜੇ ਹੋ ਜਾਓ। ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਨੰਨੂ ਨੇ, ਚੌਥੀ ਪੋਜੀਸ਼ਨ ਕੀਤੀ ਹੈ ਖੁਸ਼ਦੀਪ ਨੇ। ਇਹ ਵੀ ਪੱਕੇ ਐਥਲੀਟ ਆ, ਬਹੁਤ ਮਿਹਨਤ ਹੈ। ਇਹ ਜਵਾਕ ਭੁੱਲਰ ਜੀ ਇਹ ਨੇ, ਖੁਸ਼ਦੀਪ ਤਾਂ ਮੰਨ ਕੇ ਚੱਲੋ ਬਹੁਤ ਟਾਈਮ ਦਾ ਜੁੜਿਆ ਸਾਡੇ ਨਾਲ, ਜਦੋਂ ਦੀ ਸਟਾਰਟਿੰਗ ਕੀਤੀ ਹੈ। ਇਹਨਾਂ ਨੂੰ ਅਸੀਂ ਇਹ ਕਹਿੰਦੇ ਕਿ ਧੁੱਪੇ ਬੈਠੇ ਰਹੋ, ਇਹ ਧੁੱਪੇ ਬੈਠੇ ਰਹਿਣਗੇ, ਇੰਨੇ ਆਗਿਆਕਾਰੀ ਜਵਾਕ ਨੇ।
ਅੱਛਾ ਜੀ।
ਹਾਂ, ਤੇ ਇਹ ਆਗਿਆਕਾਰੀ ਦੇ ਨਾਲ ਨਾਲ ਮੰਨ ਕੇ ਚੱਲ ਵੀ ਮਿਹਨਤ ਵੀ ਪੂਰੀ ਵਧੀਆ ਕਰਦਾ। ਤੁਹਾਨੂੰ ਪਤਾ ਹੀ ਹੈ ਖੁਸ਼ਦੀਪ ਤਾਂ ਐਕਸਰਸਾਈਜ਼ਾਂ ਹੀ ਲਵਾਉਂਦਾ ਹੈਗਾ।
ਹਾਂਜੀ।
ਇਹਦੇ ਪਰਿਵਾਰ ਦੀ ਪੂਰੀ ਸਪੋਰਟ ਹੈ ਇਹਨੂੰ, ਬਾਕੀ ਜਿਹੜੇ ਜਸਪਾਲ ਵਰਗੇ ਸਾਡੀ ਫੁੱਲ ਸਪੋਰਟ ਹੈ ਇਹਨੂੰ। ਤੇ ਵਧੀਆ ਰਨਿੰਗ ਕਰਦਾ, ਇਹ ਵੀ ਪੱਕਾ ਐਥਲੀਟ ਹੈ, ਕਬੱਡੀ ਬਹੁਤ ਸੋਹਣੀ ਖੇਡਦਾ ਹੈਗਾ। ਦੇਖਿਆ ਹੋਊਗਾ ਤੁਸੀਂ ਇੱਥੇ ਉਦੋਂ ਆਪਣੀ ਲੀਗ ਹੋਈ ਸੀਗੀ।
ਹੂੰ ਹੂੰ
ਤੇ ਦੋਨਾਂ ਦੇ ਨਾਂ ਤੇ ਕਲੈਪਿੰਗ ਕਰ ਦਿਓ, ਖੁਸ਼ਦੀਪ ਤੇ ਨੰਨੂ ਦੇ ਨਾਂ ਤੇ। ਬੈਠੋ ਵੀ।
ਇਹ ਜਿਹੜੇ ਦਰਸ਼ਕੋ, ਮੁੱਕਦੀ ਗੱਲ ਇਹ ਆ ਵੀ ਇਹ ਹੀਰੇ ਜਿਹੜੇ ਤਰਾਸ਼ੇ ਜਾ ਰਹੇ ਆ ਇੱਥੇ, ਇਹ ਬਿਲਕੁਲ ਲੋ ਬਜਟ ਤੋਂ ਕੰਮ ਚੱਲਿਆ। ਬਜਟ ਤਾਂ ਹੈ ਹੀ ਨਹੀਂ ਸੀ, ਜ਼ੀਰੋ ਤੋਂ ਹੀ ਕੰਮ ਚੱਲਿਆ, ਕੋਈ ਪੈਸੇ ਨਹੀਂ ਸੀ। ਗਗਨ ਨੇ ਜਾਂ ਜਸਪਾਲ ਬਾਬਾ ਹੋ ਗਿਆ, ਨਿੰਮਾ ਜਾਂ ਜਿਹੜਾ ਆਰਓ ਦੇ ਲਾਡੀ ਮੁੰਡਾ ਜਾਂ ਹੋਰ ਵੀ ਜਿਹੜੇ ਪੰਜ ਚਾਰ ਬੰਦੇ ਇਹਨਾਂ ਦੀ ਸਪੋਰਟ ਕਰਦੇ ਆ, ਜਰਮਜੀਤ ਹੋ ਗਿਆ, ਜਾਂ ਪਿੰਡ ਦੇ ਵਿੱਚੋਂ ਮਤਲਬ 5-10 ਬੰਦਿਆਂ ਨੇ ਸ਼ੁਰੂਆਤ ਕੀਤੀ ਸੀ ਇਸ ਗਰਾਊਂਡ ਦੇ ਵਿੱਚ। ਇਹ ਆਪ ਹੀ ਇਹਨੂੰ ਸਾਫ਼ ਕਰ ਲੈਂਦੇ ਸੀ, ਰੋਟਾਵੇਟਰ ਮਾਰ ਲੈਂਦੇ ਸੀ। ਇਹਨਾਂ ਦੀ 1-1.5 ਸਾਲ ਦੀ ਮਿਹਨਤ ਦੇਖ ਕੇ ਪਿੰਡ ਦੇ ਬੱਚੇ ਹੋਰ ਆਉਣ ਲੱਗ ਗਏ। 80-85 ਬੱਚੇ ਹੋਏ ਜਿਹੜੇ ਇਹ। ਤੇ ਹੁਣ ਇਹ ਮੰਨ ਲਓ ਵੀ ਇੰਨੇ ਕੁ ਜ਼ਿਆਦਾ ਫੇਮਸ ਹੋ ਗਏ ਵੀ ਪਿੰਡ ਦੇ ਲੋਕ ਇਹਨਾਂ ਦਾ ਜਨਮ ਦਿਨ ਮਨਾਉਣ ਆਉਂਦੇ ਆ, ਆਪਦੀਆਂ ਖੁਸ਼ੀਆਂ ਮਨਾਉਂਦੇ ਆ ਤੇ ਹਰ ਇੱਕ ਸਪੋਰਟ ਇਹਨਾਂ ਨੂੰ ਕਰ ਰਹੇ ਆ। ਤੇ ਉਹ ਸਪੋਰਟ ਤਾਂ ਹੀ ਕਰਦੇ ਆ ਵੀ ਇਹਨਾਂ ਨੇ ਆਪਦੀ ਮਿਹਨਤ ਕਰਕੇ ਇਮਾਨਦਾਰੀ ਨਾਲ ਪਿੰਡ ਦੇ ਲੋਕਾਂ ਦਾ ਦਿਲ ਜਿੱਤਿਆ ਹੈਗਾ, ਤਾਂ ਕਰਕੇ ਸਾਰਾ ਪਿੰਡ ਨੇ ਸਪੋਰਟ ਕਰ ਰਿਹਾ। ਤੇ ਨੇੜੇ ਤੇੜੇ ਆਪਣੇ ਪਿੰਡਾਂ 'ਚ ਇਸ ਤਰ੍ਹਾਂ ਬਿਨਾਂ ਪੈਸਿਆਂ ਤੋਂ ਤਿਆਰੀ ਹੋ ਵੀ ਨਹੀਂ ਰਹੀ ਹੈ ਨਾ ਕਿਤੇ।
ਨਹੀਂ ਭੁੱਲਰ ਜੀ।
ਤੇ ਜਿਹੜੇ ਮੰਨ ਲਓ ਆਰਥਿਕ ਤੌਰ ਤੇ ਵੀ ਕਮਜ਼ੋਰ ਬੱਚੇ ਲਾ ਲਓ, ਇਹਨਾਂ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ। ਤੇ ਵਧੀਆ ਇਹ ਮੰਨ ਲਓ ਰੱਬ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ ਨਾ।
ਵਧੀਆ ਚੱਲ ਰਿਹਾ ਭੁੱਲਰ ਜੀ।
ਖਾਣ ਪੀਣ ਦੀਆਂ ਚੀਜ਼ਾਂ ਮਿਲ ਜਾਂਦੀਆਂ ਨੇ।
ਹਾਂ, ਖਾਣ ਪੀਣ ਜੇ ਭੁੱਲਰ ਜੀ ਤੁਸੀਂ ਆਉਣੇ, ਆਪਾਂ ਡੇਲੀ ਵੀਡੀਓ ਪਾਉਣੇ ਆਏ ਐਤਵਾਰ।
ਐਤਵਾਰ, ਹਾਂਜੀ।
ਹਾਂ, ਤੇ ਇੱਕ ਭੁੱਲਰ ਜੀ ਮੈਂ ਤੁਹਾਡੀ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ। ਜੋਤੂ ਆ, ਜੋਤੂ ਖੜੇ।
ਮੈਂ ਆ ਕਹਿੰਦਾ ਦੇਖੀ ਜਾਂਦਾ ਜੀ ਇਹਨੂੰ।
ਭੁੱਲਰ ਜੀ, ਕੱਲ੍ਹ ਇਹਨੇ ਮੈਚ ਖੇਡਿਆ ਕੁੜੀ ਨੇ, ਇਹਨੇ ਤਿੰਨ ਮੈਚ ਖੇਡੇ।
ਇਹ ਕੁੜੀ ਆ?
ਇਹ ਸ਼ਿਵਜੀ ਡਰਾਈਵਰ ਦੀ ਕੁੜੀ ਆ। ਇਹਨੇ ਕੱਲ੍ਹ ਬਈ ਬੰਗੀ ਦਾ ਨਾਮ ਬੰਗੀ ਬੰਗੀ ਹੋਣ ਲਾਤੀ ਕੁੜੀ ਨੇ।
ਅੱਛਾ।
ਹਾਂ, ਇਹਦਾ ਵਜਨ ਕਿੰਨਾ ਕਾ, ਵੱਡੇ ਵੱਡੇ ਖਿਡਾਰੀ ਫੜ ਲਏ ਨੇ। 45 ਕਿਲੋ ਚ ਖੇਡੀ ਸੀ, ਇਹਦਾ ਵਜਨ ਹੈਗਾ 30-35 ਕਿਲੋ।
ਅੱਛਾ।
ਪਰ ਇਹਨੇ ਬੰਗੀ ਬੰਗੀ ਹੋਣ ਲਾਤੀ। ਠੀਕ ਹੈ, ਇਹਨੇ ਇੰਨੇ ਜੱਫੇ ਭਰੇ ਤੇ ਵੀ ਕਹਿੰਦੇ ਵੱਡੇ ਵੱਡੇ ਰੇਡਰਾਂ ਨੂੰ ਫੜ ਲਿਆ, ਵੀ ਕਹਿੰਦੇ ਵੀ ਲੋਕਾਂ ਨੇ ਆਪ ਆ ਕੇ ਇਹਨੂੰ ਕੋਲੇ ਪੈਸੇ ਦਿੱਤੇ, ਇਹਦਾ ਆਇਆ ਪੁੱਤ ਤੇਰੇ ਪੈਸੇ ਲੈ ਹੀ ਲੈ।
ਹਾਂ, ਇਹਨੂੰ ਪਹਿਲੇ ਤਾਂ ਇਹਨੂੰ ਪਛਾਣਨਾ ਪੈਂਦਾ, ਇਹ ਮੁੰਡਿਆਂ 'ਚ ਬੈਠੀ ਹੁੰਦੀ।
ਹਾਂ, ਅੱਜ ਵੀ ਮੁੰਡਿਆਂ 'ਚ ਬੈਠੀ ਹੈ। ਆਹ ਭੁੱਲਰ ਜੀ ਸਨਮਾਨ ਆ ਜਿਹੜਾ ਲੋਕਾਂ ਨੇ ਇਹਨੂੰ ਖੁਸ਼ ਹੋ ਕੇ ਦਿੱਤਾ ਗਾ।
ਅੱਛਾ।
ਤੇ ਵੀ ਕਲੈਪਿੰਗ ਕਰ ਦਿਓ ਵੀ ਜੋਤੂ ਦੇ ਨਾਂ ਤੇ, ਕੱਲ੍ਹ ਬਹੁਤ ਜ਼ੋਰ ਲੱਗਾ ਜੋਤੂ ਦਾ।
ਸਾਂਭ ਕੇ ਪਾਲੀ ਪੁੱਤ, ਸਾਂਭ ਕੇ।
ਪਾਲਾ।
ਇਹ ਬੇਟੀ ਆ ਜੀ, ਦੇਖਣ ਦੇ ਵਿੱਚ ਪਤਾ ਨਹੀਂ ਲੱਗਦਾ ਜੇ ਨਾਰਮਲ ਵੀਡੀਓ ਬਣੂਗੀ ਤਾਂ। ਇਹ ਇਸ ਪਿੰਡ ਦਾ ਮੰਨ ਲਓ ਖਜ਼ਾਨਾ, ਜਿਹੜਾ ਆਉਣ ਵਾਲਾ ਭਵਿੱਖ ਉਹ ਸਾਂਭਿਆ ਜਾ ਰਿਹਾ ਜੀ। ਤੇ ਇਹਨੂੰ ਦੇਖ ਕੇ ਜੇ ਹੋਰ ਕਿਸੇ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਕੋਈ ਸਟਾਰਟ ਕਰਨਾ ਚਾਹੁੰਦਾ ਤਾਂ ਕੰਮ ਕਰ ਸਕਦਾ, ਕਿਉਂਕਿ ਦੋ ਚਾਰ ਬੰਦੇ ਹਰੇਕ ਪਿੰਡ 'ਚ ਹੁੰਦੇ ਆ ਵਧੀਆ, ਜਿਹੜਾ ਅੱਗੇ ਵੱਧ ਕੇ ਕੰਮ ਕਰਨਾ ਚਾਹੁੰਦੇ ਹੁੰਦੇ ਆ, ਤੇ ਜੇ ਉਹ ਅੱਗੇ ਲੱਗ ਜਾਣ ਤਾਂ ਹੋਰ ਵੀ ਸਹਿਯੋਗ ਦੇਣ ਵਾਲੇ ਲੋਕ ਨਾਲ ਆ ਜਾਂਦੇ ਹੁੰਦੇ ਆ। ਤੇ ਉਸ ਚੀਜ਼ ਦੀ ਇਹ ਮਿਸਾਲ ਆ ਜਿਹੜੀਆਂ ਇਹ ਵੀਡੀਓ ਹੁੰਦੀਆਂ ਨੇ। ਤੇ ਤੁਸੀਂ ਆਪਦੇ ਕਮੈਂਟ ਕਰਕੇ ਸਾਨੂੰ ਆਪਦੀ ਰਾਏ ਦੇ ਸਕਦੇ ਹੋ ਕਿਸ ਤਰ੍ਹਾਂ ਦੀਆਂ ਇਹ ਲੱਗਿਆ। ਤੇ ਆਪਣੇ ਨੇੜੇ ਤੇੜੇ ਜੇਕਰ ਕੋਈ ਇਸ ਤਰ੍ਹਾਂ ਬੱਚੇ ਖੇਡਦੇ ਆ ਜਾਂ ਗਗਨ ਦੀ ਤਰ੍ਹਾਂ ਕੋਈ ਜਾਂ ਇਹਨਾਂ ਦੀ ਹੋਰ ਜਿਹੜੇ ਮੁੰਡੇ ਆ ਇਹਨਾਂ ਨਾਲ ਕੋਈ ਤਿਆਰੀ ਵਗੈਰਾ ਕਰਵਾਉਂਦੇ ਆ, ਤਾਂ ਉਹਨਾਂ ਦੀ ਬੰਦਿਆਂ ਦੀ ਤੁਸੀਂ ਸਪੋਰਟ ਕਰਿਆ ਕਰੋ। ਇਸ ਲਈ ਇਹ ਲਗਾਤਾਰ ਵੀਡੀਓ ਅਸੀਂ ਇਹਨਾਂ ਨੂੰ ਉਤਸ਼ਾਹਿਤ ਕਰਨ ਲਈ ਪਾਉਂਦੇ ਰਹਿੰਦੇ ਆ। ਤੇ ਧੰਨਵਾਦ ਸਾਰਿਆਂ ਦਾ, ਧੰਨਵਾਦ ਜੀ। ਆਪਾਂ ਹਾਜ਼ਰ ਸਰਪੰਚ ਸਾਹਿਬ ਨੇ ਜੀ ਪਿੰਡ ਬੰਗੀ ਦੀਪਾ ਦੇ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਇਹ ਜਿਹੜਾ ਤਿਆਰੀ ਹੋ ਰਹੀ ਹੈ ਬੱਚਿਆਂ ਦੀ ਨਾ, ਇਹਦੇ ਬਾਰੇ ਕੋਈ ਦੋ ਸ਼ਬਦ ਆਪਾਂ।
ਬਹੁਤ ਵਧੀਆ ਗੱਲ ਹੈ ਜੀ। ਸਾਡੇ ਜਿਹੜੇ ਕੱਲ੍ਹ ਇਹ ਬੱਚੇ ਜਿੱਤ ਕੇ ਆਏ, ਸਾਨੂੰ ਬਹੁਤ ਖੁਸ਼ੀ ਹੋਈ ਹੈ।
ਹਾਂਜੀ।
ਤੇ ਇਹਦੇ ਨਾਲ ਸਾਡਾ ਵੀ ਮਾਣ ਵੱਧਦਾ ਹੈ।
ਹਾਂਜੀ।
ਜਿਹੜਾ ਅਸੀਂ ਕੰਮ ਗਗਨਦੀਪ ਬਾਈ ਕਰ ਰਿਹਾ, ਬਾਈ ਸਾਡਾ ਜਸਪਾਲ ਕਰ ਰਿਹਾ, ਬਹੁਤ ਵਧੀਆ ਕੰਮ ਹੈ। ਜੇ ਰੈਗੂਲਰ ਇਹ ਕਰ ਰਹੇ ਤਾਂ ਕੱਲ੍ਹ ਸਾਡੇ ਬੱਚੇ ਜਿੱਤ ਕੇ ਆਏ ਆ।
ਹਾਂਜੀ।
ਫਸਟ ਸੈਕੰਡ ਪੋਜੀਸ਼ਨ ਤੇ ਆਏ ਆ ਤੇ ਇਹ ਉਪਰਾਲਾ ਬਹੁਤ ਵਧੀਆ। ਹਾਂਜੀ।
ਲਓ ਜੀ, ਇਹ ਸਾਰੇ ਨਗਰ ਦੇ ਸਹਿਯੋਗ ਨਾਲ ਹੀ ਕੰਮ ਚੱਲਦਾ ਹੈਗਾ ਤੇ ਇਹ ਬੱਚਿਆਂ ਦੀ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕਰੀ ਆ, ਇਹਦੇ ਬਾਰੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਤੇ ਇਹਨਾਂ ਨੂੰ ਦੇਖ ਕੇ ਆਪਣੇ ਵੀ ਨੇੜੇ ਤੇੜੇ ਜੇ ਕੋਈ ਬੱਚੇ ਇਸ ਤਰ੍ਹਾਂ ਦੇ ਹੈਗੇ, ਉਹਨਾਂ ਦੀ ਸਪੋਰਟ ਜ਼ਰੂਰ ਕਰੋ। ਠੀਕ ਹੈ ਜੀ, ਧੰਨਵਾਦ ਸਾਰਿਆਂ ਨੂੰ, ਵਧਾਈਆਂ ਜੀ ਬਹੁਤ।